ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਦੇਖੋ ਜੀ, ਨੇਰ ਗਵਾਰ ਹੈ, ਕਿਤੇ ਹੱਥ ਮਾਰੇ ਨਹੀਂ ਹੁੰਦਾ। ਲਾਈਟਾਂ ਮੈਂ ਇੱਧਰ ਲਾਈਆਂ ਨਹੀਂ, ਕਿਉਂਕਿ ਹਜੇ 3 ਵੱਜਣ 'ਚ 5 ਮਿੰਟ ਬਾਕੀ ਨੇ। 3 ਵੱਜਣ 'ਚ 5 ਮਿੰਟ ਬਾਕੀ ਨੇ। ਤੇ ਇੱਧਰ ਆਪਾਂ ਚਾਹ ਬਣਾ ਕੇ ਜੱਗ 'ਚ ਕੱਢ ਦਿੱਤੀ, ਪਿਆ ਆਉਣੀ ਉਹਨਾਂ ਨੂੰ। ਸਰਦਾਰ ਜੀ ਨੇ ਪੀ ਲਈ, ਮੇਰੀ ਭਾਂਡੇ 'ਚ ਪਾਈ ਪਈ ਹੈ। ਮੈਂ ਫਿਰ ਸਬਜ਼ੀ ਵੀ ਬਣਾ ਕੇ ਰੱਖਦਾ। ਤੇ ਇੱਧਰ ਬਣ ਰਹੀ ਹੈ ਜੀ ਆਪਣੀ ਸਬਜ਼ੀ ਪਨੀਰ ਦੀ ਭੁਰਜੀ। ਰਲੇ ਲਿਖੇ ਦੀ ਖੇਡ ਹੁੰਦੀ ਹੈ, ਹਨਾ। ਮੈਂ ਆਮਣੀ ਹੋਰਾਂ ਵਾਸਤੇ ਪਨੀਰ ਬਣਾਇਆ ਸੀ, ਮਲ ਮਲ ਕੇ ਆਹ ਡੱਬੀ 'ਚ ਕੱਢਿਆ ਅੱਧਾ, ਤੇ ਸਾਨੂੰ ਤਾਂ ਇੰਨਾ ਕੁ ਨਹੀਂ ਮੁੱਕਦਾ ਹੁਣ। ਤੇ ਇਹ ਤਾਂ ਤਾਜ਼ਾ ਤਾਜ਼ਾ ਜੀ ਵਧੀਆ ਲੱਗਦੀ ਹੈ ਭੁਰਜੀ। ਆਹ ਡੱਬੀ ਭਰ ਕੇ ਰੱਖਤੀ ਜੇ, ਮੈਂ ਕਿਹਾ ਆਹ ਡੱਬੀ ਭਰ ਕੇ ਰੱਖਤੀ, ਮੈਂ ਕਿਹਾ ਚੱਲ ਸੁਖਮਨ ਹੋਰਾਂ ਨੂੰ ਕੱਲ੍ਹ ਨੂੰ ਸਕੂਲ ਜਾਂਦੇ ਨੂੰ ਕਰ ਦਾਂਗੇ। ਤੇ ਆਹ ਅਸੀਂ ਹੁਣ ਖਾ ਲਾਂਗੇ ਬਣਾ ਕੇ। ਅੱਜ ਸਰਦਾਰ ਜੀ ਨੇ ਜਾਣਾ ਸੀ, ਤੇ ਤਾਂ ਕਰਕੇ ਸਵੇਰੇ ਸਵੇਰੇ ਮੈਨੂੰ ਜਲਦੀ ਉੱਠਣਾ ਪਿਆ। ਉਹ ਤਾਂ ਹਜੇ ਪਈਆਂ ਨੇ ਦਾਦੀ ਪੋਤੀ, ਉਹਨਾਂ ਨੂੰ ਚਾਹ ਪਿਆ ਆਉਂਗੀ। ਹੁਣ ਆਹ ਡੱਬਾ ਲਿਆਉਣਾ, ਲੂਣਦਾਨੀ 'ਚ ਨੂਣ ਨਹੀਂ ਹੈਗਾ, ਚੁਟਕੀ ਕੁ ਹੈ। ਚਾਹ ਬਣਾ ਲਈ ਹੈ, ਸਰਦਾਰ ਜੀ ਨੇ ਜਾਣਾ ਸੀ, ਸਰਦਾਰ ਜੀ ਨੇ ਪੀ ਲਈ। ਹਾਂ ਹਾਂ, ਡਾਲੂੰਗੀ, ਵਗ ਜਾ। ਵਾਹਿਗੁਰੂ, ਸਫਲ ਕਰੀਂ ਮਾਲਕਾ ਯਾਤਰਾ ਇਹਨਾਂ ਦੀ। ਕੁਝ ਆਪਾਂ ਡਾਹਨੇ ਬਾਹਰ ਡਾਉਣੇ ਆਂਗੇ। ਚੰਗੀ ਤਰ੍ਹਾਂ ਡਾ ਦਿੱਤਾ ਕੁੰਡਾ, ਕਿਉਂਕਿ ਹਜੇ ਤਾਂ ਬਾਬਾ ਵੀ ਨਹੀਂ ਲੱਗਿਆ, 3 ਹੀ ਵੱਜੇ ਨੇਗੇ, ਜ਼ਿਆਦਾ ਟਾਈਮ ਨਹੀਂ ਹੋਇਆ। ਮੇਰਾ ਤੜਕਾ ਵੀ ਨਾ ਮੱਚ ਜੇ ਉੱਧਰ।
ਵਾਹਿਗੁਰੂ, ਵਾਹਿਗੁਰੂ। ਚਲੋ ਹੁਣ ਮੈਂ ਝੱਟ ਵਾਹਿਗੁਰੂ ਦਾ ਨਾਂ ਲੈ ਲੂੰਗੀ। ਅੱਜ ਹਜੇ ਮੱਝਾਂ ਨੂੰ ਛੇੜਦੀ ਨਹੀਂ ਹੈਗੀ, ਕਿਉਂਕਿ ਬਾਹਲਾ ਸੁਨੇਹਾ ਹਜੇ। ਸਬਜ਼ੀ ਬਣਾ ਕੇ, ਆਟਾ ਗੁੰਨ ਕੇ, ਚਾਹ ਬਣਾ ਲਈ। ਸੁਖਮਨ ਹੋਰੀਂ ਲੱਗ ਜਾਂ ਪੜ੍ਹਦੀਆਂ ਹੋਣਗੀਆਂ, ਸਕੂਲ ਦਾ ਕੰਮ ਕਰਦੀਆਂ ਹੋਣਗੀਆਂ। ਲਓ ਜੀ, ਇਹ 'ਚ ਸਵਾਦ ਅਨੁਸਾਰ ਪਾਵਾਂਗੇ ਆਪਾਂ ਨੂਣ, ਮਿਰਚ ਤੇ ਹਲਦੀ। ਅੱਧੀ ਕੱਲ੍ਹ ਨੂੰ ਕਰ ਲਾਂਗੇ ਭੁਰਜੀ ਪਨੀਰ ਦੀ, ਜੇ ਪਨੀਰ ਵਾਲੇ ਇਹਨਾਂ ਨੇ ਆਹ ਖਾਣੇ ਹੋਏ ਪਰੌਂਠੇ, ਉਹ ਬਣਾ ਲੈਣਗੇ। ਮੈਂ ਜਮਾਇਆ ਨਹੀਂ ਹੈਗਾ, ਦੇਖੋ ਘਰ ਦੇ ਦੁੱਧ ਦਾ ਪਨੀਰ ਬਣਦਾ ਹੀ ਬਹੁਤ ਵਧੀਆ ਹੈਗਾ। ਮੈਂ ਜੀ ਇੱਕ ਹੱਥ ਨਾਲ ਹਲਦਾ ਨਹੀਂ, ਫੇਰ ਬਣਾਉ।
ਤੂੰ ਤਾਂ ਐਂ ਰੱਖੀ ਬੈਠੇ ਜਿਵੇਂ
ਬੀਬੀ ਨੂੰ ਲਾਲਚ ਹੋਇਆ ਪਿਆ ਹਨਾ, ਕਹਿੰਦੀ ਮੇਰੇ ਪੋਤੇ ਪੋਤੀ ਆਉਣ ਤੋਂ ਪਹਿਲਾਂ ਸਬਜ਼ੀ ਚੀਰ ਲਾਂ। ਹੁੰਦਾ ਹੀ ਹੈ ਹਨਾ ਵੀ ਜਵਾਕ ਸਕੂਲੋਂ ਆਉਣਗੇ ਵੀ ਅਸੀਂ ਆਹ ਵੀ ਕਰ ਲਈਏ ਕੰਮ, ਆਹ ਵੀ ਕਰ ਲਈਏ ਨਾ। ਸੁਖਮਨ ਹੋਰੇ ਡੈਡੀ ਨਾ ਮੈਨੂੰ ਐਂ ਹੁੰਦਾ ਵੀ ਇਹਨਾਂ ਦੇ ਆਉਣ ਨੂੰ ਆਹ ਵੀ ਕਰ ਲਾਂ, ਆਹ ਵੀ ਕਰ ਲਾਂ।
ਹੁੰਦਾ ਗਾ ਭੈਣੇ, ਹਾਂ।
ਤੇ ਵੀ ਵਰਦੀ ਧੋਵਾਂਗੇ, ਚਾਹ ਪਾਣੀ ਦੇਵਾਂਗੇ, ਅੱਧਾ ਪੌਣਾ ਘੰਟਾ ਊਂ ਹੀ ਲੱਗ ਜਾਂਦਾ ਹਨਾ।
ਵਰਦੀਆਂ ਵੀ ਬਾਲਟਾ ਭਰ ਜਾਂਦਾ।
ਹੋਰ।
ਲੱਗਦਾ ਹੈਗਾ।
ਕੱਲ੍ਹ ਨੂੰ ਵੀ ਸੁਖਮਨ ਤੁਹਾਨੂੰ ਵੀ 10 ਵਜੇ ਤੱਕ ਛੁੱਟੀ ਹੋ ਗਈ ਹੈ।
ਕੱਲ੍ਹ ਨੂੰ ਊਂ ਤਾਂ ਸਾਡਾ 8 ਵਜੇ ਲੱਗਦਾ, ਕੱਲ੍ਹ ਨੂੰ 9 ਵਜੇ ਲੱਗ ਜੂਗਾ।
ਸੁਖਮਨ ਨੇ ਛੁੱਟੀ ਮਾਰੀ ਹੈ ਸਪੈਸ਼ਲ ਰੱਖੜੀ ਲਈ। ਫਿਰ ਇਹਦੇ ਡੈਡੀ ਹੈ ਨਹੀਂ ਸੀ, ਮੈਂ ਕਿਹਾ ਫਿਰ ਮੈਂ ਕਿਹਦੇ ਨਾਲ ਜਾਊਂ? ਜੇ ਜੋਤ ਨੂੰ ਕਹੂੰਗੀ, ਮੈਂ ਕਿਹਾ 3 ਵਜੇ, ਫਿਰ 2 ਘੰਟੇ ਤਾਂ ਲੱਗਣਗੇ, ਫਿਰ ਆ ਕੇ ਬੱਚਿਆਂ ਦਾ
ਹੋਰ ਵੀ ਕੰਮ ਦਾ ਔਖਾ ਹੋ ਜਾਂਦਾ।
ਹੁਣ ਚਾਰ ਰੱਖੜੀ ਬੰਨ੍ਹ ਕੇ ਆਪਦੇ ਘਰੇ ਚਾਲੇ ਪਾ ਲਾਂਗੇ ਹਨਾ।
ਉਹ ਵੀ ਹੰਭ ਜਾਂਦਾ ਆ ਕੇ ਗਰਮੀ।
ਹਾਂ, ਅਸੀਂ ਆ ਗਏ ਸੀਗੇ 11:30 ਵਜੇ ਤੇ ਆ ਕੇ ਚਾਹ ਪਾਣੀ ਪੀ ਲਿਆ, ਰੋਟੀ ਟੁੱਕ ਖਾ ਲਿਆ ਦੁਪਹਿਰ ਦਾ ਹਨਾ, ਤੇ ਗੱਲਾਂ ਗੱਪ ਸੱਪ ਚੁਗਲੀਆਂ ਸਗਲੀਆਂ ਕਰ ਲਈਆਂ ਹਨਾ। ਕਹਿੰਦੇ ਹੁੰਦੇ ਨੇ ਬੁੜੀਆਂ ਜਿੱਥੇ ਦੋ ਬਹਿ ਜਾਣ, ਚਾਹੇ ਨਣਦ ਭਰਜਾਈ ਬਹਿ ਜਾਣ, ਚਾਹੇ ਦਰਾਣੀ ਜਠਾਣੀ ਬਹਿ ਜਾਣ, ਚੁਗਲੀ ਹੁੰਦੀਆਂ ਨੇ। ਊਂ ਤਾਂ ਬੰਦੇ ਕਹਿੰਦੇ ਨੇ ਚੁਗਲੀਆਂ ਤਾਂ ਕਰ ਹੀ ਹੁੰਦੇ ਨੇ ਆਪਦਾ ਹਨਾ, ਢਿੱਡ ਹੌਲਾ ਕਰ ਲੈਂਦੇ, ਦੁੱਖ ਸੁੱਖ ਕਰ ਲੈਂਦੇ, ਕੋਈ ਪੇਕਿਆਂ ਦਾ, ਕੋਈ ਆਪਦਾ ਹਨਾ, ਘਰ ਦੀ ਕਬੀਲਦਾਰੀ ਫਰੋਲ ਲੈਂਦੀਆਂ ਨੇ ਹਨਾ। ਖਾਸ ਕਰਕੇ ਜਦੋਂ ਘਰ ਦੀਆਂ ਕੁੜੀਆਂ ਆਉਂਦੀਆਂ ਹੋਣ, ਉਦੋਂ ਸਾਰੇ ਦੁੱਖ ਫਰੋਲੇ ਜਾਂਦੇ ਨੇ ਹਨਾ। ਮਾਂ ਵੀ ਫਰੋਲ ਲੈਂਦੀ ਹੈ, ਭਰਜਾਈ ਵੀ ਫਰੋਲ ਲੈਂਦੀ ਹੈ ਹਨਾ, ਆਪਣਾ ਢਿੱਡ ਹੌਲਾ ਕਰ ਲੈਂਦੀ ਹੈ।
ਤੇ ਧੀ ਵੀ ਕਰ ਜਾਂਦੀ ਹੈ ਦੁੱਖ ਸੁੱਖ।
ਹਾਂ, ਧੀ ਵੀ ਕਰ ਜਾਂਦੀ ਹੈ।
ਧੀ ਵੀ ਕਰ
ਬਾਕੀ ਹੁਣ ਤਰਸੇਮ ਉਰੇ ਪਿਆ ਸੀਗਾ, ਅੱਜ ਪਦਾਨ ਸਿੱਟਣ ਆਉਣਾ ਸੀਗਾ ਸਾਡੇ ਉਰੇ, ਆਈਂ ਸਿੱਟਦੇ ਨੇ ਜਿਵੇਂ ਆਪਾਂ ਰੇਹ ਬੋਰੀਆਂ ਸਿੱਟਦੇ ਨੇ ਕਿੱਲਿਆਂ ਦੇ ਹਿਸਾਬ ਨਾਲ। ਤੇ ਉਹ ਆਏ ਨਹੀਂ ਤੇ ਹੁਣ ਉਡੀਕ ਉਡੂਕ ਕੇ ਵਿਚਾਰਾ ਉਹਨਾਂ ਨੇ ਨਹਾ ਲਿਆ, ਜਦੋਂ ਨਹਾ ਲਿਆ ਹੁਣ ਪਦਾਨ ਵਾਲੇ ਆ ਗਏ। ਰੱਖੜੀ ਦਾ ਤਿਉਹਾਰ ਅਸੀਂ ਤਾਂ ਹੀ ਨਹੀਂ ਸੀ ਕਰਿਆ, ਮੈਂ ਕਿਹਾ ਚੱਲ ਜੋਤ ਨੂੰ ਆ ਜਾਂਦੇ ਸਾਰੇ ਹਨਾ ਇਕੱਠੇ, ਜਵਾਕਾਂ ਨੂੰ ਫਿਰ ਤਿਉਹਾਰ ਹੋ ਜੂ ਰੱਖੜੀ ਦਾ।
ਰੋਟੀ ਪਾਣੀ ਅਸੀਂ ਖਾ ਪੀ ਲਿਆ ਜੀ, ਅਸੀਂ ਵਿਹਲੇ ਹੋ ਕੇ ਬਹਿ ਗਏ ਵੀ ਬੱਚਿਆਂ
ਭਾਂਡੇ ਭੂੰਡੇ ਚੱਕ ਤੇ ਅਮਨ ਨੇ, ਬਸ ਹੁਣ ਬੀਬੀ ਨੇ ਸਬਜ਼ੀ ਕੱਟਤੀ, ਬਣਾ ਲੈਣਗੀਆਂ।
ਦੇਖੋ ਜੀ, ਬਾਹਲੀਆਂ ਬਾਹਲੀਆਂ ਨਣਦਾਂ ਦਾ ਐਂ ਸੁੱਖ ਹੁੰਦਾ ਹੈਗਾ, ਇੱਕ ਆ ਜਾਂਦੀ ਹੈਗੀ, ਮਿੱਠਾ ਨਹੀਂ ਮੁੱਕਣ ਦਿੰਦੇ ਜੀ ਸਾਨੂੰ, ਲੱਡੂ ਬਰਫੀਆਂ।
ਹਾਂ, ਰੌਣਕ ਲੱਗੀ ਰਹਿੰਦੀ।
ਇੱਕ ਡੱਬਾ ਦੇ ਜਾਂਦੀ ਹੈ, ਉਦੋਂ ਨੂੰ ਖਾਲੀ ਕਰ ਦਿੰਦੇ, ਫਿਰ ਦੂਜੀ ਆ ਜਾਂਦੀ ਹੈਗੀ। ਉਹ ਹੁੰਦਾ ਫਿਰ ਤੀਜੀ ਆ ਜਾਂਦੀ।
ਤਿਉਹਾਰ ਆਉਂਦੇ ਰਹਿਣ, ਤਾਂ ਹੀ ਤਾਂ ਕਹਿੰਦੇ ਨੇ ਵੱਡੇ ਪਰਿਵਾਰ ਦਾ ਸੁੱਖ ਵੀ ਹੁੰਦਾ ਹਨਾ।
ਹਾਂ।
ਗੁਰਮੀਤ ਆਊਗੀ ਕੱਲ ਨੂੰ।
ਕੀ ਪਤਾ ਫੋਨ ਕੀਤਾ ਉਹਨੇ?
ਕਹਿੰਦੀ ਤੇ ਰੱਖੜੀ ਵਾਲੇ ਦਿਨ ਆਉਂਗੀ, ਫੇਰ ਕੋਈ ਦਿੱਕਤ ਨਾ ਹੋਵੇ।
ਨਾ, ਹਜੇ ਕੁਛ ਨਹੀਂ ਕੀਤਾ ਫੋਨ ਨਾ ਤਾਂ।
ਠੀਕ ਆ।
ਹਨਾ, ਆਜੋ ਜੀ, ਆਜੋ ਆਜੋ।
ਅੱਜ ਭਾਈ ਨੰਗਿਆ ਵਾ, ਮੇਰੇ ਵੀਰ ਨੇ ਅੱਜ ਟੂਟੀ ਲਾ ਲਈ ਸੀ, ਸਾਡੇ ਆਉਂਦੇ ਤਾਂ ਲਿਬੜਾ ਤਿਬੜਾ ਬੈਠਾ ਸੀ ਖੇਤ।
ਪ੍ਰਧਾਨ ਵਾਲਿਆਂ ਨੇ ਫੋਨ ਕੀਤਾ ਉਹਨਾਂ ਨੇ, ਉਹ ਕਹਿੰਦੇ ਸੀ ਅੱਜ ਮੈਂ ਕਰਾਂਗੇ।
ਮੈਂ ਘਰੇ ਖਾਂ ਹਜੇ ਤੁਹਾਨੂੰ ਸਮਝ ਨਹੀਂ ਆਉਂਦੀ।
ਨਾ, ਮੈਂ ਕਿਹਾ ਕੋਈ ਨਾ ਆ ਜਾਓ।
ਨਿਬੜ ਜੂ ਕੰਮ, ਚੱਲ ਵਧੀਆ।
ਚੱਲ ਵਿੱਚ ਹੀ ਨਿਬੜ ਜੂ।
ਟੈਨਸ਼ਨ ਫ੍ਰੀ ਹੋ ਜਾਏਗਾ।
ਹੋਰ।
ਮੈਂ ਹੋਰ ਕੰਮ ਕਰਦਾ ਹਾਂ ਜੇ ਬੁਲਾਉਣ ਦੇ।
ਆ ਜਾ ਤੂੰ ਉੱਥੇ ਰੱਖੜੀ ਵੀ ਬਣਾਵੇਂਗਾ। ਫਿਰ ਤੂੰ ਤੂੰ ਬੰਨਾਂਗੇ ਪੁੱਤ ਫਿਰ।
ਇੱਥੇ ਹੋ ਜਾ ਪੁੱਤ, ਮੈਂ ਹੀ ਬੰਨ ਦੂੰ ਤੇਰੇ ਰੱਖੜੀ।
ਚਲੋ।
ਰੁਕ ਜਾ ਵਾਹਿਗੁਰੂ। ਆ ਤਾਂ ਹੁਣ ਲੱਗੀ ਤੇਰਾ ਪੁੱਤ ਵੱਡਾ ਵੀ।
ਸਾਡੇ ਵਾਲ ਵੱਡੇ ਕੰਮ ਨੇ।
ਹੈ।
ਆ ਵੱਡਾ ਭਾਈ ਆ ਗਿਆ।
ਹੈ।
ਆ
ਸਾਰੇ ਹੀ ਆ ਗਏ।
ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੀ ਮੇਰੇ ਭਾਈ ਨੂੰ, ਮੇਰੇ ਭਤੀਜੇ ਨੂੰ। ਭੈਣਾਂ ਆਉਂਦੀਆਂ ਰਹਿਣ, ਵੀਰ ਵੀਰ ਸਾਗਣ ਮਨਾਉਂਦੇ ਰਹਿਣ ਹਨਾ ਭੈਣਾਂ ਭਰਾ।
ਹਾਂਜੀ, ਪਹਿਲਾਂ ਤੁਹਾਨੂੰ ਬਲੌਗ 'ਚ ਦੱਸ ਹੀ ਚੁੱਕਿਆ ਤੇ
ਇਹ ਸਾਡੀ ਵੱਡੀ ਭੈਣ ਹੈਗੀ।
ਵੱਡੀ ਭੈਣ ਆ, ਮਾਂ ਵਰਗੀ ਹੁੰਦੀ ਆ, ਉਹਨੂੰ ਗੋਦੀ ਵੀ ਚੱਕ ਕੇ ਖੜਾਇਆ ਭੈਣ ਨੇ। ਤੇ ਅੱਜ ਬਹੁਤ ਹੀ ਖੁਸ਼ੀ ਵਾਲਾ ਦਿਨ ਹੈ ਕਿ ਨਾਲ ਮੇਰੇ ਲਈ ਰੱਖੜੀ ਬੰਨੀ ਹੈ ਤੇ ਮੇਰੇ ਭਤੀਜੇ ਦੀ ਬੰਨੀ ਹੈ। ਤੇ ਇਹਨਾਂ ਨੇ ਰੱਬ ਵਰਗੀ ਇਕੱਲੀ ਭਰਜਾਈ ਹੈ, ਨਾਲ ਹੀ ਪਤਾ ਵੀ ਇਹ ਸਾਗਨ ਪੂਰਾ ਮਨਾਉਂਦੇ ਨੇ, ਅਮਨ ਦੇ ਵੀ ਰੱਖੜੀ ਬੰਨ੍ਹਦੇ ਨੇ ਨਾਲ। ਜਦੋਂ ਐ ਨਾ ਜੀ ਜਦੋਂ ਗੱਲਾਂ ਹੋਣ ਲੱਗੇ ਮਨ ਚ ਬਰਾਗ ਆ ਜਾਂਦਾ, ਅੱਖਾਂ 'ਚ ਪਾਣੀ ਆ ਜਾਂਦਾ।
ਆਮਨ ਲਈ
ਵਾਹਿਗੁਰੂ ਤੰਦਰੁਸਤੀ ਬਖਸ਼ੇ ਸਭ ਨੂੰ।
ਆਮਣ ਲਈ ਮੈਂ ਚੂੜੀਆਂ ਤਾਂ ਨੀ ਲੈਤੀਆਂ, ਚੂੜੀਆਂ ਫਿਰ ਨਾ ਇਹ ਪਾਉਂਦੀ ਨੀ, ਗਰਮੀ ਠੀਕ ਨਹੀਂ ਆਉਂਦੀਆਂ, ਫਿਰ ਇਹ ਕੁਸੇ ਦੇ ਭੀੜੀਆਂ ਰਹਿੰਦੀਆਂ ਨੇ, ਪਾਉਂਦੀ ਨੀ ਮੇਰੇ ਵਾਂਗੂ ਚੂੜੀ ਚਾੜੀ। ਲੈ ਹੁਣ ਆਹ ਤੇਰਾ ਸੂਟ ਹੈ, ਇਹ ਇਹਦੇ ਭਾਈ ਨੇ ਸੂਟ ਦਿੱਤਾ ਇਹਨੂੰ, ਕਹਿੰਦਾ ਮੈਂ ਤਾਂ ਪਰਸੋਂ ਅਸੀਂ ਆਉਣਾ ਸੀ, ਇਹ ਰੂੜੇ ਕੀ ਵਾਗੀ ਸੀ ਨਾਨਕੀ ਆਪਦੇ। ਤੇ ਆਹ ਤਾਂ ਸੇਮ ਤੇਰਾ ਪੱਗ ਆ ਭਾਈ। ਲੈ ਜੋ ਤਾਂ ਤੇਰੀ ਪੱਗ ਹੈ, ਰੱਖੜੀ ਬਣਾ ਦੇ।
ਐ ਧਰ ਲੈ ਪੁੱਤ।
ਤੇ ਪਰਸੋਂ ਅਸੀਂ ਆਉਣਾ ਸੀਗਾ, ਫਿਰ ਜੋਤ ਤੇ ਅਮਨ ਉੱਥੇ ਵਗ ਗਏ ਸੀਗੇ ਰੂੜੇ ਕੀ।
ਰੂੜੇ।
ਫਿਰ ਇਹ ਕਹਿੰਦੀ ਭੈਣੇ ਮੈਂ ਆ ਜਾਣੀ ਆ ਹੁਣ। ਮੈਂ ਕਿਹਾ ਨਾ, ਹੁਣ ਤੂੰ ਆਵੇਂਗੀ, ਉੱਥੇ ਵੀ ਕਈ ਘਰ ਨੇ ਹਨਾ, ਭੱਜੀ ਨੱਠੀ ਜਾ ਆਵੇਂਗੀ। ਮੈਂ ਕਿਹਾ ਹੁਣ ਅਸੀਂ ਫੇਰ ਆ ਜਾਂਗੇ। ਤੇ ਹਾਂ,
ਇਹ ਬਹੁਤ ਸੋਹਣੇ ਸਾਡੀ ਭੈਣ ਨੇ ਸਾਨੂੰ ਲੀੜਾ ਕੱਪੜਾ ਦਿੱਤਾ ਆ, ਆਪਾਂ ਦਿੰਨੇ ਆ ਇਹ ਭੈਣ ਨੂੰ।
ਇਹ ਸੂਟ ਮੈਂ ਤਾਂ ਲਿਆਈ ਆ ਜੀ, ਕੁਲਵੀਰ ਰੱਖੜੀ ਬਣਾਉਂਦਾ ਹੁੰਦਾ ਅਮਨ ਤੋਂ। ਕੁਲਵੀਰ ਅੱਜ ਹਨਾ ਯਾਤਰਾ ਤੇ ਗਏ ਹੋਏ ਨੇ।
ਤਾਂ ਕਰਕੇ ਕਹਿੰਦਾ ਮੈਂ ਮੇਰੇ ਵੱਲੋਂ ਅਮਨ ਨੂੰ ਦੇ ਦੂੰ ਹਨਾ।
ਆਪਾਂ ਹੀ ਸਾਡੀ ਭੈਣ ਦੇ ਕੱਪੜੇ ਹੈਗੇ।
ਕੱਪੜੇ ਦੇ ਕੇ ਮੈਨੂੰ ਦੇ ਕੇ ਹਟੇ ਸੀ ਇਹਨਾਂ ਨੇ, ਹੁਣ ਵਾਧੂ ਖੇਚਲਾ ਕਰੀ, ਕੋਈ ਨਾ, ਬਹੁਤ ਵਧੀਆ ਵਧੀਆ ਨੇ, ਸਮਿਆ ਕੇ ਪਾਵਾਂਗੇ।
ਖੁਸ਼ ਹੋ ਕੇ ਪਾ ਭਾਈ ਦੇ।
ਸਿਉਣੇ ਦੀਆਂ ਤਾਰਾਂ ਨੇ ਹਨਾ, ਨਾ ਕਾਟਨ ਦੇ ਸੂਟ ਨੇ, ਉਹੀ ਪੈਂਦੇ ਨੇ, ਹੋਰ ਤਾਂ ਮੈਥੋਂ ਪੈਂਦੇ ਵੀ ਨਹੀਂ ਹੈਗੇ ਨਾ। ਤੇ ਸਿਉਣੇ ਦੀਆਂ ਤਾਰਾਂ ਨੇ, ਵੀਰ ਦਿੰਦੇ ਰਹਿਣ, ਭੈਣਾਂ ਪਾਉਂਦੀਆਂ ਰਹਿਣ, ਜਿਉਂਦੇ ਵਸਦੇ ਰਹਿਣ ਦੇਣ ਵਾਲੇ, ਜਿਉਂਦੇ ਵਸਦੇ ਰਹਿਣ ਪਾਉਣ ਵਾਲੇ ਹਨਾ। ਸਾਰਿਆਂ ਦੀ ਕਮਾਈ 'ਚ ਵਾਹਿਗੁਰੂ ਬਰਕਤ ਪਾਵੇ। ਹੁਣ ਸੋ ਪਲਾਹਾ ਬੰਨਣਗੀਆਂ ਕੁੜੀਆਂ, ਰੱਖੜੀ ਬੰਨਣਗੀਆਂ ਦਵਿੰਦਰ ਜੋਤ ਦੀ।
ਦਵਿੰਦਰ ਦੇ।
ਲੋ ਆ ਹੈਗੇ ਨੇ ਜੀ।
ਸੁਖਮਨ ਦੇ ਤੇ ਗੁਰਮਨ ਦੇ ਕੱਪੜੇ।
ਆ ਸੁਖਮਨ ਦੇ ਤੇ ਗੁਰਮਨ ਦੇ ਕੱਪੜੇ ਨੇਗੇ, ਜੋਤ ਦੀ ਰੱਖੜੀ ਲਈ ਜੋਤ ਦਿੰਦਾ ਗਿਫਟ ਆਪਣੀਆਂ ਭੈਣਾਂ ਨੂੰ।
ਸੁਖਮਨ, ਆ ਪਾ ਦੇ ਤੂੰ ਚੰਗਾ ਸਮਾ ਕੇ।
ਇੱਕੋ ਜਿਹੇ ਵੀ ਲੜਨਾ ਨਾ, ਰੰਗਾਂ ਦਾ ਫਰਕ ਪਾਤਾ ਆਪਾਂ।
ਰੰਗ ਫਿਰ ਇੱਕੋ ਜਿੱਕੋ ਜਿਹੇ ਪਾਉਂਦੀਆਂ।
ਸੋਹਣੇ ਨੇ, ਬਹੁਤ ਵਧੀਆ।
ਹਾਂ, ਸੂਤੀ ਚੁੰਨੀਆਂ ਵਾਲੇ।
ਵਧੀਆ ਨੇ ਨਾ, ਸਾਹਿਬ ਬਹੁਤ ਸੋਹਣੇ ਲੱਗਦੇ।
ਸਾਡੀਆਂ ਦੋਹਤੀਆਂ ਦੇ ਸੋਹਣੇ ਸੋਹਣੇ ਕਰਕੇ ਕੱਪੜੇ ਲਿਆਂਦੇ ਅਸੀਂ ਵੀ।
ਚਲੋ ਜੀ। ਨਹੀਂ, ਖੁਸ਼ੀ ਨਾਲ ਮਨ ਜਿਹਾ ਹੀ ਭਰਿਆ ਆਉਂਦਾ ਨਾ।
ਹੋਰ ਭੈਣ ਭਰਾਵਾਂ ਦੇ ਹਨਾ ਚਾਅ ਹੀ ਇਹੋ ਜਿਹਾ ਹੁੰਦਾ ਤਿਉਹਾਰ ਵਿਹਾਰ ਦਾ।
ਇਧਰ ਬੀਬੀ ਦਾ ਕੱਦੂ ਚੀਰਨ ਤੇ ਜ਼ੋਰ ਲੱਗਿਆ ਪਿਆ।
ਹੋਰ।
ਬੀਬੀ ਕਹਿੰਦੀ ਮੈਂ ਬੀਬੀ ਕਹਿੰਦੀ ਮੈਂ ਸਬਜ਼ੀ ਤੋਂ ਨਾ ਲੇਟ ਹੋ ਜਾ।
ਕੱਦੂ ਚੀਰਤਾ ਮੈਂ। ਲਸਣ ਵੀ ਸੀ।
ਦਵਿੰਦਰ ਜੋਤ ਬਹੁਤ ਚੌੜ ਕਰਦਾ ਜੀ ਭੈਣਾਂ ਨਾਲ, ਬਹੁਤ ਚੌੜ ਕਰਦੇ ਨੇ, ਲੜਦੇ ਬਹੁਤ ਨੇ।
ਚਲੋ। ਪੈਕਿੰਗ ਕਰੋ ਪਹਿਲਾਂ। ਲਓ ਜੀ, ਆਪਾਂ ਜਾਂਦੇ ਹਾਂ, ਅਮਰੂਦ ਤੋੜ ਲਿਆਂਦੇ ਖੇਤੋਂ ਤੇ ਪਾਣੀ ਪੀਣੇ ਆ ਹੁਣ। ਕਾਲਜਾ ਮੱਚੀ ਜਾਂਦਾ ਹਨਾ, ਤਲੀ ਚੀਜ਼ ਖਾ ਕੇ ਉਦੋਂ ਕਾਲਜਾ ਮੱਚਦਾ।
ਹੋਰ ਪਾਣੀ ਦੀ ਤੇ ਹੀ ਲੱਗੀ ਹੋਈ ਆ। ਨਾ ਫਿਰ ਸਰਦਾ ਹੈ, ਆਟੇ ਬਿਨਾਂ ਵੀ ਨਹੀਂ ਸਰਦਾ।
ਕਿੰਨੀ ਧੁੱਪ ਤੇਜ਼ ਹੈਗੀ।
ਚੱਲਦੇ ਪਤਾ ਨਹੀਂ ਕਿਉਂ। ਬਹੁਤ ਨਹੀਂ ਮਿਹਨਤ।
ਤਾਂ ਬਾਹਰ ਮੈਂ ਤਾਂ ਬਚਾਉਣੀ ਹੁੰਦੀ।
ਇਹ ਤਾਂ ਪਾਵਾਂਗੇ ਅਸੀਂ ਤਾਂ।
ਬਚਾਉਣੀ ਹੁੰਦੀ ਆ।
ਹਾਂ।
ਮੋਟਰਸਾਈਕਲ ਪਿੱਛੇ ਕਰ ਦੇ।
ਕਿਉਂ?
ਲੈ ਭਾਈ, ਆ ਕੇ ਬਾਗੇ ਰੱਖੜੀ ਬੰਨ੍ਹ ਕੇ ਹੋ ਗਿਆ ਵਿਹਾਰ ਪੂਰਾ ਸੁੱਖ ਨਾਲ।
ਹੋਰ ਮਹਾਰਾਜ ਇਹ ਵਿਹੜੇ ਨੂੰ ਭਾਗ ਲਾਵੇ ਹਨਾ, ਆਮੜੀ ਦੇ ਵਿਹੜੇ ਨੂੰ।
ਇਹ ਵੀਰ ਦਾ।
ਆ ਵੀਰ ਤਾਂ ਬਾਹਲੀ ਆ ਉਹ ਐ
ਹੋਰ ਨਾ ਚੂੜਾ ਤੋੜ ਦੂ ਭੂਆ ਦਾ ਪਿਆਰ ਚ।
ਚੰਗਾ।
ਚੌੜ ਕਰਦਾ, ਚੰਗਾ।
ਭਾਗ ਚੱਲ, ਛੇਤੀ ਆ ਜੀ ਹੁਣ।
ਜਾਂਦੇ ਆਂਗੇ ਹੁਣ ਹਨਾ, ਪਿੰਡ ਜਾ ਕੇ ਮਿਲਦੇ ਆਂਗੇ ਤੇ ਘਰੇ ਜਾ ਕੇ ਮੱਝਾਂ ਵੀ ਗੇੜੇ ਦਿੰਦੀਆਂ ਹੋਣਗੀਆਂ। ਜਿੰਨੀ ਤੂੰ ਜਾਣਾ ਜੋ ਤਾਰਿਆ ਹੁੰਦਾ ਹੈ। ਹੈਂ, ਚੱਲ ਫੇਰ ਤਾਰ ਕੇ ਆ ਮੁੰਡੇ।
ਭੈਣੇ, ਇਹ ਜਦੋਂ ਇਹਨੂੰ ਦੋ ਤਿੰਨ ਇਕੱਠੀਆਂ ਛੁੱਟੀਆਂ ਆਈਆਂ ਨਾ, ਉਦਣ ਆਈ।
ਨਾ, ਲੈ ਕੇ ਜਾ, ਜਾ।
ਇੱਕ ਦਿਨ ਦੀ ਛੁੱਟੀ ਹੋਈ।
ਜੋ ਤੈਂ ਜਾਣਾ?
ਨਾ, ਮੈਂ
ਤੂੰ ਆ ਜਾ, ਹੈਂ? ਮੈਂ ਕਹਿੰਦਾ ਭੂਆ ਲੈ ਕੇ ਨਹੀਂ ਜਾਂਦੀ ਤੇ।
ਰਾਤ ਲਾਇਆ।
ਉਹ ਚੱਲ ਕੋਈ ਨਾ, ਸਕੂਲ ਵਾਲੀ ਬੱਸ 'ਚ ਉਧਰ ਚੜੇ ਹੋਣਗੇ।
ਚਲ ਠੀਕ ਹੈ, ਚਲੋ ਜੀ, ਫੇਰ ਮਿਲਦੇ ਆਪਾਂ ਪਿੰਡ ਜਾ ਕੇ। ਲੋ ਜੀ, ਆਪਾਂ ਘਰੇ ਆ ਗਏ ਆਂ, ਮੱਝਾਂ ਬੰਨ੍ਹਣ ਜਾਂਦੇ ਆਂਗੇ। ਸੁਖਮਨ ਹੋਰੀਂ ਆ ਕੇ ਬੰਨ੍ਹਣ ਵਗ ਗਈਆਂ ਜੋ ਉਹਦੇ ਤਾਊ ਦੇ ਰੱਖੜੀ ਆਪਦੇ ਇਹਦੇ ਸਿੰਦੇ ਦੀ, ਤੇ ਉਹਨਾਂ ਨੇ ਫੋਨ ਕੀਤਾ, ਕਹਿੰਦੇ ਰੱਖੜੀ ਬੰਨ੍ਹ ਜੋ, ਕਹਿੰਦੇ ਤੜਕੇ ਪੈਂਚਕਣਾਂ ਚਾੜਨਗੀਆਂ। ਪਰ ਸਾਨੂੰ ਕੋਈ ਵਹਿਮ ਨਹੀਂ ਹੈਗਾ, ਅਸੀਂ ਨਹੀਂ ਵਹਿਮ ਕਰਦੇ ਹਨਾ, ਵੀ ਫਿਰ ਜੋ ਸਾਰੇ ਬੰਨ੍ਹੀ ਆਂਦੇ ਨੇ, ਫਿਰ ਆਪਾਂ ਨੂੰ ਐ ਹੋ ਜਾਂਦਾ ਵੀ ਐ ਨਾ ਹੋ ਜੇ ਵੀ ਹਨਾ, ਫਲਾਨੇ ਨੇ ਬੰਨ੍ਹਤੀ, ਢਿਮਕੇ ਨੇ ਬੰਨ੍ਹਤੀ ਹਨਾ ਰੱਖੜੀ, ਪਰ ਅਸੀਂ ਵਹਿਮ ਵੁਹਿਮ ਜਿਹਾ ਘੱਟ ਹੀ ਕਰ ਦਿਆਂਗੇ। ਚਲੋ ਅੱਜ ਟਾਈਮ ਸੀਗਾ ਤੇ ਸੁਖਮਨ ਘਰੇ ਸੀ, ਮੈਂ ਰਾਜੀ ਵੀ ਬੰਨ੍ਹ ਆਈ। ਤੇ ਰੱਖੜੀਆਂ ਦਾ ਤਿਉਹਾਰ 15 ਦਿਨ ਪਹਿਲਾਂ, 15 ਦਿਨ ਬਾਅਦ ਚ, ਮਹੀਨਾ ਚੱਲਦਾ ਗਾ, ਜਿਵੇਂ ਜਿਵੇਂ ਭੈਣਾਂ ਨੂੰ ਟਾਈਮ ਲੱਗਦਾ, ਕਿਉਂਕਿ ਕਿਸੇ ਦੀ ਨਣਦ ਆ ਗਈ, ਕਿਸੇ ਦੀ ਭਰਜਾਈ ਆ ਗਈ, ਕੋਈ ਸੰਧਾਰਾ ਆ ਗਿਆ ਹਨਾ, ਜਿਵੇਂ ਜਿਵੇਂ ਟਾਈਮ ਲੱਗਦਾ ਭੈਣਾਂ ਉਵੇਂ ਜਿਹੀ ਜਾਂਦੀਆਂ ਨੇ। ਤੇ ਜਿਹੜਾ ਆਹ ਵਾਲਾ ਸੂਟ ਹੈਗਾ, ਇਹ ਉਹਨਾਂ ਨੇ ਜੂਨ ਦੀਆਂ ਛੁੱਟੀਆਂ ਦਿੱਤਾ ਤੀ, ਅੱਜ ਵੀ ਸੂਤੀ ਸੂਤੀ ਪੋਲਾ ਪੋਲਾ ਬਹੁਤ ਸੋਹਣਾ ਕੱਪੜਾ ਹਨਾ, ਤੇ ਆਪਾਂ ਪਾਵਾਂਗੇ ਸਿਲਾਈ ਕਰਾ ਕੇ। ਭਰਜਾਈ ਨੇ ਚਾਅ ਨਾਲ ਦਿੱਤੇ ਨੇ। ਸਾਡੀ ਭਰਜਾਈ ਨਾ ਸਾਡਾ ਚਾਅ ਬਹੁਤ ਕਰਦੀ ਹੈਗੀ, ਤੇ ਅਸੀਂ ਵੀ ਉਹਦਾ ਦਿਲੋਂ ਕਰਦੇ ਹਾਂ ਹਨਾ, ਦੁੱਗਣਾ ਕਰ ਦਿਆਂਗੇ। ਤੇ ਬਾਕੀ ਤਰਸੇਮ ਦੇ ਵੀ ਪੱਗਾਂ ਦੇ ਹਨਾ ਰੰਗ ਪਸੰਦ ਆ ਗਏ ਉਹਨਾਂ ਦੇ, ਤੇ ਕਹਿੰਦਾ ਭੈਣੇ ਇਹ ਰੰਗ ਚੱਲ ਮੇਰੇ ਕੋਲ ਹੈ ਨਹੀਂ ਸੀਗੇ। ਤੇ ਵਾਹਿਗੁਰੂ ਕੋਈ ਕੱਪੜੇ ਲੀੜੇ ਦੀ ਹਨਾ ਸਭ ਕੋਲ ਪੂਰਾ ਹੁੰਦਾ ਹੈਗਾ, ਤੇ ਜਿਹੜਾ ਪੇਕਿਆਂ ਦਾ ਸੂਟ ਹੁੰਦਾ, ਭਲਾਂ ਦੀ 100 ਰੁਪਈਏ ਦਾ ਸੂਟ ਹੋਵੇ, ਧੀ ਹਨਾ ਪੂਰਾ ਆਦਰ ਮਾਣ ਨਾਲ ਸਤਿਕਾਰ ਨਾਲ ਪਾਉਂਦੀ ਆ। ਹਰ ਇੱਕ ਕਹਿ ਲੈਂਦੀ ਵੀ ਮੇਰੇ ਪੇਕਿਆਂ ਨੇ ਦਿੱਤਾ, ਭਰਜਾਈ ਨੇ ਦਿੱਤਾ। ਖਾਸ ਕਰਕੇ ਜਿਹੜਾ ਭਰਜਾਈ ਦਾ ਸੂਟ ਦਿੱਤਾ ਹੋਵੇ, ਉਹ ਤਾਂ ਆਪਾਂ ਨੂੰ ਖੁਸ਼ ਹੋ ਕੇ ਪਾਉਣਾ ਚਾਹੀਦਾ ਹਨਾ। ਤੇ ਸਾਡੀ ਭਰਜਾਈ ਸਾਡੇ ਲਈ ਬਹੁਤ ਵਧੀਆ ਹੈਗੀ, ਤੇ ਵਾਹਿਗੁਰੂ ਉਹਨੂੰ ਤੰਦਰੁਸਤੀ ਰੱਖੇ। ਤੇ ਬਸ ਇੱਕ ਹੁਣ ਥੋੜ੍ਹਾ ਜਿਹਾ ਐਂ ਹੋ ਜਾਂਦਾ ਹਨਾ, ਥੋੜ੍ਹਾ ਜਿਹਾ ਕੀ ਬਹੁਤ ਜ਼ਿਆਦਾ ਹੋ ਜਾਂਦਾ ਵੀ ਜੇ ਅੱਜ ਉਹਦਾ ਭਾਈ ਹੁੰਦਾ, ਉਹ ਵੀ ਵਿਚਾਰੀ ਰੱਖੜੀ ਬੰਨ੍ਹਣ ਜਾਂਦੀ। ਉਹ ਅੱਜ ਸਾਡੇ ਆਇਆਂ ਤੋਂ ਉਹਦੇ ਮਾਮਾ ਜੀ ਦਾ ਬੇਟਾ ਸੀਗਾ, ਉਹ ਕੈਨੇਡਾ ਤੋਂ ਆਇਆ ਹੋਇਆ ਸੀ, ਅੱਜ ਜਾਣਾ ਸੀ ਸਵੇਰੇ ਵਿਚਾਰਾ, ਉਹ ਵੀ ਰੱਖੜੀ ਬਣਾ ਕੇ ਲੈ ਕੇ ਗਿਆ ਹੈਗਾ। ਤੇ ਇਸ ਕਰਕੇ ਉਹਦਾ ਮਾਮੇ ਦਾ ਮੁੰਡਾ ਵੀ ਰੱਖੜੀ ਬਣਾ ਕੇ ਲੈ ਕੇ ਗਿਆ। ਤੇ ਪਰਸੋਂ ਆਵਣ ਗਈ ਤੀ, ਉਹ ਕਿਤੇ ਗਿਆ ਹੋਇਆ ਸੀ ਪਾਸੇ ਰਿਸ਼ਤੇਦਾਰੀ 'ਚ, ਤੇ ਅੱਜ ਬਣਾ ਕੇ ਲੈ ਕੇ ਗਿਆ। ਚਾਹੇ ਹਨਾ ਕੋਈ ਕਿੰਨਾ ਹੀ ਕਰ ਲੇ ਰਿਸ਼ਤੇਦਾਰ, ਜਿੱਥੇ ਫਿਰ ਤਾਰ ਭੈਣ ਭਾਈ ਦੇ ਵੱਜਦੀ ਹੁੰਦੀ ਆ ਹਨਾ, ਆਪਦਾ ਭੈਣ ਭਾਈ ਫਿਰ ਵੀ ਆਪਦਾ ਹੀ ਹੁੰਦਾ ਹੈਗਾ। ਸਰਦਾਰ ਜੀ ਵੀ ਕਈ ਦਿਨ ਹੋ ਗਏ ਕਹੀ ਜਾਂਦੇ, ਕਹਿੰਦੇ ਫਿਰ ਮੈਂ ਵਗ ਜੂੰਗਾ, ਫਿਰ ਮੈਂ ਅਮਨ ਤੋਂ ਰੱਖੜੀ ਬਣਾਉਣ ਕੰਨੀਓਂ ਰਹਿ ਜੂੰਗਾ। ਚਲੋ ਕਹਿੰਦੇ ਫਿਰ ਤੁਸੀਂ ਸੂਟ ਲੈ ਜਿਓ ਉਹਨੂੰ ਹਨਾ।
ਚਲੋ ਕੋਈ ਕੱਪੜਿਆਂ ਦਾ ਕੋਈ ਭੁੱਖਾ ਨਹੀਂ ਹੁੰਦਾ। ਵਿੱਚ ਹੁਣ ਭੈਣਾਂ ਇਹ ਵੀ ਕਹਿਣਗੀਆਂ, ਤੁਹਾਡਾ ਕੀ ਹੱਕ ਤੀ ਭਰਜਾਈ ਨੂੰ? ਸਾਡਾ ਵੀ ਹੱਕ ਹੀ ਸੀਗਾ ਜੀ, ਆਪਾਂ ਕੱਲਾ ਲੈਣਾ ਨਹੀਂ, ਦੇਣਾ ਵੀ ਹੁੰਦਾ ਗਾ, ਹਨਾ। ਤੇ ਭਾਈ ਭਰਜਾਈ ਨਾਲ ਜੇ ਆਪਾਂ ਪਿਆਰ ਬਣਾ ਕੇ ਰੱਖਾਂਗੇ ਤਾਂ ਆਪਣੇ ਰਿਸ਼ਤੇ ਨੇ ਜਿਹੜੇ ਉਹ ਜ਼ਿਆਦਾ ਮਜ਼ਬੂਤ ਹੋ ਜਾਂਦੇ ਨੇ। ਤੇ ਗੁੱਸੇ ਗਿੱਲੇ ਵੀ ਹੁੰਦੇ ਨੇ, ਭੈਣ ਭਾਈਆਂ ਨਾਲ ਹੀ ਹੁੰਦੇ ਨੇ, ਤੇ ਗੁੱਸੇ ਗਿੱਲੇ ਨੂੰ ਆਪਾਂ ਨੂੰ ਦੂਰ ਕਰਨਾ ਪੈਂਦਾ ਹੈਗਾ। ਆਪਣੀ ਰਿਸ਼ਤੇਦਾਰੀ ਰੱਖਣੀ ਚਾਹੀਦੀ ਆ, ਗੁੱਸੇ ਭੁਲਾਉਣੇ ਚਾਹੀਦੇ ਨੇ ਸਾਰਿਆਂ ਨੂੰ। ਚਲੋ ਜੀ, ਆਪਾਂ ਮਿਲਦੇ ਆਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਜੇਕਰ ਤੁਹਾਨੂੰ ਸਾਡੀ ਰੱਖੜੀਆਂ ਦੀ ਵੀਡੀਓ ਪਸੰਦ ਆਊ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ। ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੰਨੀ ਸਪੋਰਟ ਕਰ ਰਹੇ ਹੋ ਭੈਣਾਂ, ਇੰਨੇ ਤੁਸੀਂ ਸੋਹਣੇ ਸੋਹਣੇ ਕਮੈਂਟ ਕਰ ਰਹੇ ਹੋਗੇ, ਤੁਹਾਡਾ ਤਹਿ ਦਿਲੋਂ ਸਾਰਿਆਂ ਨੂੰ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਸਾਂ ਬੰਨ੍ਹ ਕੇ ਆਉਣਾ ਹੁਣ ਜੀ ਆਪਾਂ।